ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਆਲੂ ਬੈਂਗਣੀ ਦੀ ਸਬਜ਼ੀ, ਜਿਹਦੇ ਵਾਸਤੇ ਆਪਾਂ ਅੱਧਾ ਕਿਲੋ ਆਪਾਂ ਬੈਂਗਣੀ ਲਿੱਤੀ ਹੈ। ਇਹਨੂੰ ਆਪਾਂ ਵਾਸ਼ ਕਰ ਲਿੱਤਾ ਹੈ। ਚਾਰ ਪੰਜ ਆਪਾਂ ਆਲੂ ਲਿੱਤੇ ਹੈ। ਆਲੂ ਨੂੰ ਵੀ ਆਪਾਂ ਛਿੱਲ ਕੇ ਪਹਿਲਾਂ, ਉਸ ਤੋਂ ਬਾਅਦ ਆਪਾਂ ਇਹਨੂੰ ਕੱਟ ਕੇ ਵਾਸ਼ ਕਰਕੇ ਰੱਖ ਲਿੱਤਾ ਹੈ। ਦੋ ਆਪਾਂ ਮੀਡੀਅਮ ਸਾਈਜ਼ ਦੇ ਪਿਆਜ਼ ਲਿੱਤੇ ਹੈ, ਇਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਿੱਤਾ ਹੈ। ਆਹ ਹੈਗੀਆਂ ਜੀ ਮਿਰਚਾਂ, ਇਹ ਲਾਲ ਮਿਰਚਾਂ ਨੇ, ਇਹ ਸੁੱਕੀਆਂ ਹੋਈਆਂ ਮਿਰਚਾਂ ਨਹੀਂ ਹੈ, ਇਹ ਗਿੱਲੀਆਂ ਮਿਰਚਾਂ ਨੇ, ਇਹਨਾਂ ਨੂੰ ਆਪਾਂ ਵਾਸ਼ ਕਰ ਲਿੱਤਾ ਹੈ। ਆਹ ਲਿੱਤੇ ਜੀ ਆਪਾਂ ਦੋ ਟਮਾਟਰ, ਇਹਨੂੰ ਮਿਕਸੀ 'ਚ ਆਪਾਂ ਗ੍ਰਾਈਂਡ ਕਰ ਲਾਂਗੇ। ਉਧਰ ਆਪਾਂ ਕੜਾਈ ਰੱਖੀ ਗੈਸ ਤੇ, ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਪਹਿਲਾਂ ਆਪਾਂ ਆਲੂ ਪਾਵਾਂਗੇ। ਗੈਸ ਨੂੰ ਆਪਾਂ ਤੇਜ਼ ਹੀ ਰੱਖਿਆ। ਆਲੂ ਨੂੰ ਆਪਾਂ ਪਹਿਲਾਂ ਫਰਾਈ ਕਰ ਲਵਾਂਗੇ। ਆਲੂ ਨੂੰ ਆਪਾਂ ਫਰਾਈ ਕਰ ਲਿੱਤਾ ਹੈ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਆਪਾਂ ਤੇਲ ਨਿਚੋੜ ਦਾਂਗੇ। ਆਲੂ ਨੂੰ ਆਪਾਂ ਬਾਹਰ ਕੱਢ ਲੈਣਾ। ਆਲੂ ਨੂੰ ਆਪਾਂ ਦੇਖੋ ਜੀ ਬਾਹਰ ਕੱਢ ਲਿੱਤਾ। ਹੁਣ ਆਪਾਂ ਵੇਂਗਣੀ ਨੂੰ ਆਪਾਂ ਫਰਾਈ ਕਰ ਲੈਣਾ। ਵੇਂਗਣੀ ਆਪਾਂ ਪਹਿਲਾਂ ਨਹੀਂ ਕੱਟ ਕੇ ਰੱਖਣੀ, ਕਿਉਂਕਿ ਵੇਂਗਣੀ ਕਾਲੀ ਹੋ ਜਾਂਦੀ ਹੈ। ਵੇਂਗਣੀ ਨੂੰ ਵੀ ਆਪਾਂ ਫਰਾਈ ਕਰ ਲਿੱਤਾ ਹੈ, ਜ਼ਿਆਦਾ ਨਹੀਂ ਆਪਾਂ ਕਰਾਂਗੇ। ਆ ਦੇਖੋ, ਇਹਨੂੰ ਵੀ ਹੁਣ ਆਪਾਂ ਬਾਹਰ ਕੱਢ ਲੈਂਦੇ ਆ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਦਾਂਗੇ। ਹੁਣ ਆਪਾਂ ਤੇਲ ਆਪਾਂ ਕੱਢ ਲਾਂਗੇ, ਕਿਉਂਕਿ ਆਪਾਂ ਆਲੂ ਤੇ ਬੈਂਗਣੀ ਨੂੰ ਫਰਾਈ ਕਰਨ ਵਾਸਤੇ ਆਪਾਂ ਜ਼ਿਆਦਾ ਪਾਇਆ ਸੀ, ਤੜਕੇ ਵਾਸਤੇ ਆਪਾਂ ਘੱਟ ਪਾਵਾਂਗੇ। ਜਿੰਨਾ ਕੁ ਆਪਾਂ ਨੂੰ ਤੇਲ ਚਾਹੀਦਾ ਓਨਾ ਕੁ ਆਪਾਂ ਰੱਖ ਲਿੱਤਾ ਕੜਾਈ ਦੇ ਵਿੱਚ। ਦੋ ਆਪਾਂ ਲੌਂਗ ਲਿੱਤਾ, ਇੱਕ ਦਾਲਚੀਨੀ ਦਾ ਟੁਕੜਾ, ਇੱਕ ਚਮਚ ਆਪਾਂ ਜੀਰੇ ਦਾ ਪਾਵਾਂਗੇ, ਇੱਕ ਚਮਚ ਆਪਾਂ ਸੁੱਕਾ ਧਨੀਆ ਪਾਵਾਂਗੇ। ਇਹ ਆਪਾਂ ਹੱਥ ਨਾਲ ਇਸ ਤਰ੍ਹਾਂ ਮੈਸ਼ ਕਰ ਲਾਂਗੇ। ਆਹ ਦੇਖੋ, ਇਹਨੂੰ ਹੁਣ ਆਪਾਂ ਭੁੰਨ ਲਵਾਂਗੇ ਚੰਗੀ ਤਰ੍ਹਾਂ। ਇਹ ਜਿਹੜੇ ਖੜੇ ਮਸਾਲੇ ਆਪਾਂ ਪਾਉਂਦੇ ਪਏ, ਇਹਨਾਂ ਮਸਾਲਿਆਂ ਦੀ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ ਸਬਜ਼ੀ ਦੇ ਵਿੱਚ। ਹੁਣ ਆਪਾਂ ਪਾਵਾਂਗੇ ਪਿਆਜ਼।
ਪਿਆਜ਼ ਨੂੰ ਵੀ ਆਪਾਂ ਭੁੰਨ ਲੈਂਦੇ ਹਾਂ ਪਹਿਲਾਂ, ਫਿਰ ਆਪਾਂ ਟਮਾਟਰ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ, ਨਾਲ ਆਪਾਂ ਪਾ ਦਾਂਗੇ ਟਮਾਟਰ। ਇਹ ਆਪਾਂ ਮਿਕਸੀ 'ਚ ਗ੍ਰਾਈਂਡ ਕਰ ਲਿੱਤੇ ਆ। ਟਮਾਟਰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਪਿਆਜ਼ਾਂ 'ਚ। ਹੁਣ ਆਪਾਂ ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ। ਤੜਕਾ ਆਪਣਾ ਭੁੱਜ ਚੁੱਕਾ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲੂਣ ਮਿਰਚ। ਪਹਿਲਾਂ ਆਪਾਂ ਨਮਕ ਪਾਵਾਂਗੇ, ਇੱਕ ਚਮਚ ਆਪਾਂ ਨਮਕ ਦਾ ਪਾਤਾ, ਇੱਕ ਚਮਚ ਆਪਾਂ ਧਨੀਆ ਪਾਊਡਰ ਦਾ ਪਾਵਾਂਗੇ, ਇੱਕ ਚਮਚ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ, ਚਮਚ ਦਾ ਤੀਸਰਾ ਹਿੱਸਾ ਆਪਾਂ ਹਲਦੀ ਪਾਊਡਰ ਦਾ ਪਾਵਾਂਗੇ, ਅੱਧਾ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ ਪਾਵਾਂਗੇ। ਹੁਣ ਆਪਾਂ ਤੜਕੇ ਦੇ ਵਿੱਚ ਆਪਾਂ ਮਿਕਸ ਕਰ ਦਾਂਗੇ ਮਸਾਲੇ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਜਿਹੜਾ ਟਮਾਟਰਾਂ ਨੂੰ ਆਪਾਂ ਗ੍ਰਾਈਂਡ ਕੀਤਾ ਸੀ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਿਆ। ਅੱਧੀ ਕੁ ਗਲਾਸੀ ਆਪਾਂ ਪਾਣੀ ਦੀ ਪਾਤੀ ਹੈ। ਆਪਾਂ ਲੂਣ ਮਿਰਚ ਪਾਇਆ ਹੈ ਥੋੜ੍ਹਾ ਜਿਹਾ। ਹੁਣ ਆਪਾਂ ਫਿਰ ਆਪਾਂ ਤੜਕੇ ਨਾਲ ਆਪਾਂ ਭੁੰਨ ਲਵਾਂਗੇ। ਤੇ ਆਪਾਂ ਥੋੜ੍ਹਾ ਜਿਹਾ ਆਪਾਂ ਹੋਰ ਤੜਕਾ ਆਪਣਾ ਤਿਆਰ ਹੈ। ਆ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਤੜਕਾ ਬਣਿਆ ਆਪਣਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਾਂ ਸਬਜ਼ੀ ਜਿਹੜੀ ਆਪਾਂ ਫਰਾਈ ਕਰਕੇ ਰੱਖੀ ਹੈ। ਆ ਲਓ, ਸਬਜ਼ੀ ਪਾ ਕੇ ਆਪਾਂ ਮਿਕਸ ਕਰ ਲੈਂਦੇ ਹਾਂ ਤੜਕੇ ਦੇ ਅੰਦਰ। ਆ ਦੇਖੋ, ਸਬਜ਼ੀ ਆਪਣੀ ਬਹੁਤ ਹੀ ਜ਼ਿਆਦਾ ਵਧੀਆ ਕਲਰ ਆਇਆ ਸਬਜ਼ੀ ਦਾ। ਆ ਦੇਖੋ, ਹਜੇ ਆਪਾਂ ਥੋੜ੍ਹੀ ਦੇਰ ਵਾਸਤੇ ਆਪਾਂ ਹੋਰ ਪਕਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਥੋੜ੍ਹਾ ਜਿਹਾ ਆਪਾਂ ਸੁੱਕਾ ਧਨੀਆ ਪਾਵਾਂਗੇ। ਇਹਨੂੰ ਵੀ ਆਪਾਂ ਮਿਕਸ ਕਰ ਦਿੰਦੇ ਹਾਂ। ਗੈਸ ਨੂੰ ਆਪਾਂ ਮੀਡੀਅਮ ਕਰਕੇ ਉੱਪਰੋਂ ਦੀ ਆਪਾਂ ਢੱਕ ਦਿੰਦੇ ਹਾਂ 5 ਮਿੰਟ ਵਾਸਤੇ। ਹੁਣ ਆਪਾਂ ਸਬਜ਼ੀ ਨੂੰ ਢੱਕ ਦਿੰਦੇ ਹਾਂ।
ਸਬਜ਼ੀ ਨੂੰ ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ ਸਬਜ਼ੀ। ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਗੈਸ ਨੂੰ ਹੁਣ ਆਪਾਂ ਬੰਦ ਕਰ ਦਿੰਦੇ ਹਾਂ। ਆਹ ਦੇਖੋ, ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।